ਉਹ ਸੀ ਵੀ ਮਹਾਰਾਣੀ ਜਿੰਦਾਂ ਤੇ ਮਹਾਰਾਜਾ ਦਲੀਪ ਸਿੰਘ। ਇਹਨਾਂ ਨੂੰ ਉਹ ਸਾਰਾ ਇਤਿਹਾਸ ਤੁਹਾਡੇ ਸਾਹਮਣੇ ਆ, ਕਿਵੇਂ ਅੰਗਰੇਜ਼ਾਂ ਨੇ ਧੋਖਾ ਕੀਤਾ, ਕਿਵੇਂ ਉਹਨੂੰ ਕ੍ਰਿਸਚੀਅਨ ਬਣਾ ਲਿਆ। ਮਹਾਰਾਣੀ ਜਿੰਦਾਂ ਨੂੰ ਕੈਦ ਕਰ ਲਿਆ ਗਿਆ ਚੁਨਾਰ ਦੇ ਕਿਲ੍ਹੇ ਵਿੱਚ। ਅੱਖ ਰੋ ਰੋ ਕੇ ਅੱਖਾਂ ਚੋਂ ਅੰਨ੍ਹੀ ਹੋ ਗਈ, ਜਿਵੇਂ ਦੁਖਾਂਤ ਹੈ ਸਾਡਾ ਸਿੱਖ ਰਾਜ ਕਿਵੇਂ ਗਿਆ। ਜਦੋਂ ਅੰਗਰੇਜ਼ਾਂ ਨੇ ਉਹਦੀ ਮੁਲਾਕਾਤ ਕਰਵਾਈ, ਉਦੋਂ ਉਹਨੂੰ ਅੱਖਾਂ ਤੋਂ ਨਹੀਂ ਸੀ ਦੀਂਹਦਾ ਰਾਣੀ ਜਿੰਦਾਂ ਨੂੰ, ਪਰ ਪੁੱਤਰ ਨਾਲ ਮੁਲਾਕਾਤ ਕਰਾਤੀ। ਪਰ ਪੁੱਤਰ ਕ੍ਰਿਸਚੀਅਨ ਹੋ ਚੁੱਕਾ ਸੀ। ਜਦੋਂ ਉਹਦੇ ਕੋਲ ਵਿਛੜਿਆ ਸੀ, ਉਹ ਕੇਸਾਧਾਰੀ ਸੀ, ਉਹਦੇ ਗਲ ਤੇ ਕਿਰਪਾਨ ਸੀ। ਨਾਨਕ ਜੀ ਨੇ ਏਦਾਂ ਜੇ ਮੇਰੇ ਸਾਹਮਣੇ ਜਿੱਦਾਂ ਫਿਲਮ ਚੱਲਦੀ ਨਾ, ਏਦਾਂ ਇਹ ਚਾਰ ਬੰਦ ਦੀ ਕਵਿਤਾ ਆ। ਤੇ ਝੋਕ ਇਹਨੂੰ ਕਹਿੰਦੇ ਪੰਜਾਬੀ ਦੀ ਤਰਜ਼, ਢਾਡੀਆਂ ਦੀ ਝੋਕ। ਇਹ ਮੈਂ ਕਹਿ ਕੇ ਖਿਮਾ ਮੰਗਾਂਗਾ। ਬਈ ਜਿੰਦਾਂ ਨੇ ਕੰਵਰ ਲਾਡਲਾ ਸੀਨੇ ਨਾਲ ਲਾ ਲਿਆ, ਉਹੀ ਕਵਿਤਾ ਆ, ਪਰ ਮੇਰੇ ਆਪਣੇ ਰੌਂਗਟੇ ਖੜ੍ਹੇ ਹੋ ਜਾਂਦੇ ਆ ਬਈ ਸੱਚਮੁੱਚ ਏਦਾਂ ਹੋਇਆ ਸੀ, ਕਿਉਂਕਿ ਕਵੀ ਆ ਜਿਹੜਾ, ਕਵੀ ਪੂਰੀ ਤਸਵੀਰ ਖਿੱਚ ਦਿੰਦਾ। ਜਿੰਦਾਂ ਨੇ ਕੰਵਰ ਲਾਡਲਾ, ਜਦੋਂ ਦੋਹਾਂ ਮਾਂ ਪੁੱਤ ਦੀ ਮੁਲਾਕਾਤ ਹੁੰਦੀ ਹੈ, ਅੱਖਾਂ ਤੋਂ ਦੀਂਹਦਾ ਨਹੀਂ ਮਹਾਰਾਣੀ ਜਿੰਦਾਂ ਨੂੰ। ਜਿੰਦਾਂ ਨੇ ਕੰਵਰ ਲਾਡਲਾ ਸੀਨੇ ਨਾਲ ਲਾ ਲਿਆ, ਨਜ਼ਰਾਂ ਤੋਂ ਹੀਣ ਅੱਖਾਂ ਨੇ ਸਾਵਣ ਵਰਸਾ ਲਿਆ। ਬੁਝਦਾ ਨਹੀਂ ਅਜੇ ਹਿਜਰ ਦਾ ਭਾਂਬੜ ਜੋ ਬਾਲਿਆ, ਹੋ ਗਿਆ ਦੁਸ਼ਮਣ ਮੇਰਾ ਹੋ ਪੁੱਤਰਾ ਜੱਗ ਸਾਰਾ ਵੇ। ਆਖਰੀ ਡੁੱਬ ਗਿਆ ਮੇਰੀਆਂ ਅੱਖੀਆਂ ਦਾ ਤਾਰਾ ਵੇ, ਆਖਰੀ ਡੁੱਬ ਗਿਆ ਮੇਰੀਆਂ। ਮਾਂ ਨੇ ਗਲਵੱਕੜੀ 'ਚ ਲਿਆ, ਜਦੋਂ ਉਹਦੇ ਸਿਰ ਦੇ ਉੱਪਰ ਹੱਥ ਫੇਰਿਆ ਤੇ ਉਹ ਸੋਚਿਆ ਵੀ ਇਹਦੇ ਤਾਂ ਕੇਸ ਹੀ ਹੈ। ਹੋ ਕਿੱਥੇ ਨੇ ਕੇਸ ਲਾਡਲਿਆ ਮੱਖਣਾਂ ਦੇ ਪਾਲੇ ਵੇ, ਸੋਨੇ ਦੀਆਂ ਤਾਰਾਂ ਨਾਲੋਂ ਮਹਿੰਗੇ ਜੋ ਵਾਲੇ ਵੇ। ਭੋਲਿਆ ਮਾਸੂਮਾ ਬੇਕਦਰਾ ਕਿਉਂ ਨਾ ਸੰਭਾਲੇ ਵੇ। ਸਿੱਖੀ ਦੀ ਚਮਕ ਰੋਲ ਗਿਆ ਹੋ ਕੁਫਰਾਂ ਦਾ ਗਾਰਾ ਵੇ, ਆਖਰੀ ਡੁੱਬ ਗਿਆ ਮੇਰੀਆਂ ਅੱਖੀਆਂ ਦਾ ਤਾਰਾ ਵੇ, ਆਖਰੀ ਡੁੱਬ ਗਿਆ ਮੇਰੀਆਂ। ਹੋ ਬੋਲੀ ਨਾ ਤੇਰੀ ਬੇਟਾ ਨਾਨਕ ਦੇ ਦੇਸ਼ ਦੀ। ਦੇਖੋ ਲਾਈਨਾਂ। ਬੋਲੀ ਨਾ ਬੇਟਾ ਤੇਰੀ ਨਾਨਕ ਦੇ ਦੇਸ਼ ਜਾਪੇ ਪੁਸ਼ਾਕ ਵੀ ਤੇਰੀ ਗੈਰਾਂ ਦੇ ਵੇਸ ਦੀ, ਦਿਸਦਾ ਕਕਾਰ ਕੋਈ ਨਾ ਰਹਿਤ ਦਸਮੇਸ਼ ਦੀ। ਹੈ ਨੀ ਕਿਰਪਾਨ ਗਾਤਰੇ, ਹੈ ਨੀ ਕਿਰਪਾਨ ਗਾਤਰੇ, ਹੋ ਸਿਰ ਦਾ ਦਸਤਾਰਾ ਵੇ। ਆਖਰੀ ਡੁੱਬ ਗਿਆ ਮੇਰੀਆਂ ਅੱਖੀਆਂ ਦਾ ਤਾਰਾ ਵੇ, ਆਖਰੀ ਡੁੱਬ ਗਿਆ ਮੇਰੀਆਂ। ਆਖਰੀ ਬੰਦ। ਹੋ ਸਤਿਗੁਰ ਦੀ ਸਿੱਖੀ ਚੰਨਾ ਤੈਨੂੰ ਜੇ ਜਚਦੀ ਨਾ, ਪੱਥਰ ਪਿਘਲਾਉਣੀ ਬਾਣੀ ਸੀਨੇ ਜੇ ਰਚਦੀ ਨਾ। ਮਾਤਾ ਬਦਕਿਸਮਤ ਤੇਰੀ ਮੈਂ ਵੀ ਹੁਣ ਬਚਦੀ ਨਾ। ਨਰਗਸ ਇੱਕ ਸਿੱਖੀ ਦਾ ਸੀ, ਹੋ ਮੈਨੂੰ ਸਹਾਰਾ ਵੇ। ਆਖਰੀ ਡੁੱਬ ਗਿਆ ਮੇਰੀਆਂ ਅੱਖੀਆਂ ਦਾ ਤਾਰਾ ਵੇ, ਆਖਰੀ ਡੁੱਬ ਗਿਆ ਮੇਰੀਆਂ।